ਕਰਾਈ ਜਾਂਦੇ।
ਅਲੱਗ-ਅਲੱਗ ਪਿੰਡਾਂ 'ਚ ਕਰਾਓਗੇ ਜਾਂ?
ਮੈਂ ਘਨੌਰ ਬਲਾਕ ਦੀ ਸੁਸ਼ੀਲ ਕੌਰ, ਘਨੌਰ ਬਲਾਕ ਦੀ ਚੇਅਰਪਰਸਨ ਸੀ।
ਠੀਕ ਹੈ ਜੀ।
ਮੈਂ ਰਹਿੰਦੀ ਅਮਰੀਕਾ 'ਚ।
ਠੀਕ ਹੈ ਜੀ।
ਜੇ ਮੇਰਾ ਆਈ ਇੱਥੇ ਗੇੜਾ ਲੱਗਾ ਤੇ ਮੈਂ ਜ਼ਰੂਰ ਮਨਾਵਾਂਗੀ, ਨਾ ਹੋਇਆ ਤੇ ਸਾਰਾ ਮੇਰਾ ਹੀ ਕਬੀਲਾ। ਸਭ ਮੇਰੀ ਮੰਨਦੀਆਂ ਨੇ ਗੱਲ, ਠੀਕ ਹੈ ਨਾ?
ਅਸੀਂ ਆਈ, ਸਤਿ ਸ੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਬਲਵਿੰਦਰ ਕੌਰ ਹੈ। ਹਾਂਜੀ, ਅਸੀਂ ਅੱਜ ਪਿੰਡ ਨੌਸ਼ਹਿਰਾ ਦੇ ਵਿੱਚ ਪਹਿਲੀ ਵਾਰੀ ਤੀਆਂ ਦਾ ਮੇਲਾ ਕਰਾ ਰਹੇ ਹਾਂ। ਹਾਂਜੀ।
ਤੇ ਤੀਆਂ ਦਾ ਮੇਲਾ ਅੱਗੇ ਵੀ ਕਰਵਾਓਗੇ ਹੁਣ?
ਹਾਂਜੀ, ਹਾਂਜੀ, ਆਈ ਵਾਰੀ ਅਸੀਂ ਕਰਵਾਵਾਂਗੇ ਜੀ।
ਅੱਛਾ ਜੀ।
ਹਾਂਜੀ।
ਪਹਿਲੀ ਵਾਰੀ ਕਰਾਇਆ ਜੀ?
ਹਾਂਜੀ, ਹਾਂਜੀ, ਪਹਿਲੀ ਵਾਰ ਪਿੰਡ ਦੇ ਵਿੱਚ ਅਸੀਂ ਆਪਣੇ ਬੀਬੀਆਂ ਦੇ ਸਹਿਯੋਗ ਦੇ ਨਾਲ, ਮੁਟਿਆਰਾਂ ਦੇ ਅਸੀਂ ਆਪਣੇ।
ਭੈਣਾਂ ਕਿੱਥੋਂ ਕਿੱਥੋਂ ਦੀ ਇਕੱਠੀ ਹੋਈ ਵੀਆਂ ਤੁਹਾਡੇ ਨਾਲ?
ਹਾਂਜੀ?
ਕਿੱਥੋਂ ਕਿੱਥੋਂ ਦੀ ਭੈਣਾਂ ਇਕੱਠੀ ਹੋਈ ਵੀਆਂ ਤੁਹਾਡੇ ਨਾਲ?
ਪਿੰਡ ਨੌਸ਼ਹਿਰੇ ਦੇ ਸਾਰੀਆਂ।
ਸਾਰੇ ਨੌਸ਼ਹਿਰੇ ਦੀ?
ਹਾਂਜੀ, ਹਾਂਜੀ।
ਤੇ ਕਿੱਦਾਂ ਆਰਗੇਨਾਈਜ਼ ਕੀਤਾ ਤੁਸੀਂ ਮਿਲ ਕੇ ਮਤਲਬ?
ਅਸੀਂ ਬਸ ਮਿਲ ਕੇ, ਸਾਨੂੰ ਸਾਰੇ ਪਿੰਡਾਂ 'ਚ ਮਨਾ ਰਹੇ ਸੀ ਤੀਆਂ ਦਾ ਤਿਉਹਾਰ, ਤੇ ਸਾਨੂੰ ਵੀ ਅਸੀਂ ਵਧੀਆ ਲੱਗਾ ਤੇ ਅਸੀਂ ਆਖਿਆ ਵੀ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਅਸੀਂ ਵੀ ਤੀਆਂ ਦਾ ਤਿਉਹਾਰ ਮਨਾਵਾਂਗੇ।
ਠੀਕ ਹੈ, ਥੋੜਾ ਤੀਆਂ ਬਾਰੇ ਦੱਸ ਦਿਓ ਕੀ ਪ੍ਰੋਗਰਾਮ।